ਉਜੈਨ ਦੇ ਗੁਰਦੁਆਰਾ ਅ, ਗੁਰੂ ਨਾਨਕ ਘਾਟ ਦੇ ਵਿੱਚ ਖੜੇ ਆ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਤੇ ਅ, ਇਤਿਹਾਸ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਹਾਂਜੀ ਸਰ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਹਾਂ। ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਉਸ ਨਗਰੀ ਤੋਂ ਆਇਆ ਹਾਂ ਜਿਹੜੀ ਗੁਰੂ ਰਾਮਦਾਸ ਨੇ ਵਸਾਈ। ਤੇ ਮੈਂ ਮਨ 'ਚ ਜੋ ਹੈ, ਕਿਉਂਕਿ ਮੈਂ ਓਲਡ ਏਜ ਹੈਗਾ, ਪਰ ਮੈਨੂੰ ਕੋਈ ਤੰਗੀ ਕਿਸੇ ਗੱਲ ਦੀ ਨਹੀਂ, ਰਾਜੀ ਖੁਸ਼ੀ ਹਾਂ। ਮੇਰੇ ਮਨ 'ਚ ਹੈਗਾ ਕਿ ਜਦੋਂ ਮੈਨੂੰ ਪਤਾ ਲੱਗਾ, ਮੈਂ ਦੇਖਿਆ ਕਿ ਮੀਡੀਆ ਵਾਲਿਆਂ ਨੇ ਵੀ ਇੰਟਰੋਡਿਊਸ ਪਾਈ ਹੋਈ ਸੀ ਕਿ ਇਸ ਤਰ੍ਹਾਂ ਉਜੈਨ ਦੇ ਵਿੱਚ ਜਿੱਥੇ ਮੰਦਿਰ ਹਨ, ਉੱਥੇ ਗੁਰੂ ਨਾਨਕ ਸਾਹਿਬ ਜੀ ਗਏ ਤੇ ਮਹਾਰਾਜ ਜੀ ਨੇ ਇੱਥੇ ਦਾ ਗੁਰੂ ਨਾਨਕ ਘਾਟ ਨਾਂ ਦਾ ਗੁਰਦੁਆਰਾ ਹੈ, ਐਸਟੈਬਲਿਸ਼ ਹੋਇਆ ਹੈ। ਬਾ ਦੋ ਹਜ਼ਾਰ ਬਾਰਾਂ 'ਚ ਇੱਥੋਂ ਦੀ ਸੇਵਾ ਭੂਰੀ ਵਾਲੇ ਬਾਬਾ ਜੀ ਨੇ ਸੇਵਾ ਸ਼ੁਰੂ ਕੀਤੀ ਔਰ ਉਹ ਸੰਪੂਰਨ ਹੋ ਕੇ ਐਡੀ ਸ਼ਾਨਦਾਰ ਇਮਾਰਤ ਬਣਾਈ ਹੈ ਬਾਬਾ ਜੀ ਨੇ। ਤੇ ਅੱਜ ਉਹਦੇ ਵਿੱਚ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ, ਆਵਾਜ਼ ਆ ਰਹੀ ਹੈ, ਦੇਖ ਲਓ ਉੱਥੇ ਪਾਠ ਹੋ ਰਿਹਾ ਹੈ। ਤੇ ਇਹ ਵੇਖਣ ਵਾਲੀ ਗੱਲ ਹੈ, ਗੁਰੂ ਨਾਨਕ ਸਾਹਿਬ ਨੇ ਵੇਖੋ ਕਿਹੋ ਜਿਹਾ ਸਥਾਨ ਚੁਣਿਆ ਜਿੱਥੇ ਹਰ ਵੇਲੇ ਹਰਿਆਵਲ ਤੇ ਠੰਡੀਆਂ ਠੰਡੀਆਂ ਹਵਾਵਾਂ, ਇੰਨੇ ਦਰਖਤ, ਜੀਵ ਜੰਤੂ ਮੌਜਾਂ ਕਰਦੇ ਆ ਰਹੇ ਨੇ। ਤੇ ਆਪਾਂ ਦੇਖੀਏ ਕਿ ਬਾਬਾ ਜੀ ਨੇ ਦੇਖੋ ਇਹ ਦੇਵਤਿਆਂ ਨਗਰੀ ਉਜੈਨ, ਗੁਰੂ ਸਾਹਿਬ ਜੀ ਨੇ ਕਿਹਾ ਵੀ ਇੱਥੇ ਮਹਾਰਾਜ ਵੀ ਆਏ, ਉਹਨਾਂ ਨੇ ਆ ਕੇ ਆਪਣੇ ਜੋ ਹੈ ਉਪਦੇਸ਼ ਦਾ ਜੋ ਹੈ ਉਪਦੇਸ਼ ਦੇਣ ਵਾਸਤੇ, ਸਾਨੂੰ ਰਾਹ ਦੱਸਣ ਵਾਸਤੇ ਆਏ, ਕਿਉਂਕਿ ਉਹ ਰਾਹ ਦਿਖਾਣ ਹੀ ਆਏ ਸਨ ਦੁਨੀਆ 'ਚ। ਬਾਬਾ ਨਾਨਕ ਜੀ ਇਹੋ ਜਿਹੇ ਪੈਰੋਕਾਰ ਹੋਏ ਨੇ ਜਿਨ੍ਹਾਂ ਨੇ ਪੈਦਲ ਚੱਲ ਚੱਲ ਕੇ ਜਾ ਕੇ ਉਧਾਰ ਕੀਤਾ ਦੁਨੀਆ ਦਾ। ਜਿੱਥੇ ਵੀ ਕੋਈ ਬੰਨਾ ਲੱਗਦਾ ਸੀ, ਉਹਨੂੰ ਜਾ ਕੇ ਜਾਦੂ ਕਰਨੀਆਂ ਸਨ, ਉਹਨਾਂ ਨੂੰ ਜਾ ਕੇ ਤਾਰਿਆ। ਕਿੱਥੇ ਬੰਗਾਲ ਹੈ, ਕਿੱਥੇ ਬੰਗਾਲ ਹੈ, ਕਿੱਥੇ ਅਸਾਮ ਹੈ, ਮਹਾਰਾਜ ਜੀ ਹਰ ਜਗ੍ਹਾ ਗਏ। ਉਹਨਾਂ ਨੇ ਇੰਨੇ ਪਰਉਪਕਾਰ ਕੀਤੇ ਕਿ ਸਾਨੂੰ ਉਪਦੇਸ਼ ਇਹ ਦਿੱਤਾ ਕਿ ਬਈ ਸੰਸਾਰ ਨਾਲ ਪਿਆਰ ਕਰੋ, ਇਹ ਸੰਸਾਰ ਜਿਹੜਾ ਅਸੀਂ ਮੁੜ ਕੇ ਦੁਨੀਆ ਤੇ ਨਹੀਂ ਆਉਣਾ, ਕਿਉਂਕਿ ਇੱਕੋ ਹੀ ਬਣਾਇਆ ਮਾਲਕ ਨੇ ਬਣਾਇਆ ਹੈ, ਕਿਸ ਵਾਸਤੇ ਭੇਜਿਆ ਹੈ ਕਿ ਵੀ ਆਓ ਆਪਣਾ ਗੁਰੂ ਉਪਦੇਸ਼ ਨਾਲ, ਗੁਰੂ ਉਪਦੇਸ਼ ਨਾਲ ਆਪਾਂ ਜੋ ਹੈ ਨਾ ਜੁੜੇ ਰਹੀਏ। ਅਗਰ ਗੁਰੂ ਨਾਲ ਜੁੜਾਂਗੇ ਤੇ ਅਸੀਂ ਚੰਗਾ ਜੀਵਨ ਬਿਤਾ ਕੇ ਜਾਵਾਂਗੇ। ਸੰਸਾਰ 'ਚ ਜੋ ਸਵਾਸ ਲੈ ਕੇ ਆਏ ਹਾਂ, ਇਹ ਗਿਣੇ ਚੁਣੇ ਸਵਾਸ ਹਰ ਕੋਲ ਮਿਲਦੇ ਹਨ। ਜੋ ਇਹਨੂੰ ਵਿਗਾੜ ਕੇ ਚੱਲ ਜਾਵੇ, ਇਹਨੂੰ ਸਵਾਰ ਕੇ ਚੱਲ ਜਾਵੇ। ਕਿਉਂ ਜੋ ਗੁਰੂ ਨਾਨਕ ਦੀ ਫਿਲਾਸਫੀ ਕਹਿੰਦੇ ਆ ਕਿ ਚੁਰਾਸੀ ਲੱਖ ਜੂਨਾਂ ਹਨ, ਜਿਹਦੇ ਵਿੱਚ ਬਤਾਲੀ ਲੱਖ ਜੂਨ ਜੋ ਹੈ ਪਾਣੀ ਵਿੱਚ ਵਸਦੀ ਹੈ, ਬਤਾਲੀ ਲੱਖ ਜੂਨ ਜੋ ਧਰਤੀ ਤੇ ਹੈ, ਉਹਦੇ ਵਿੱਚੋਂ ਸ੍ਰੇਸ਼ਟ ਜੀਵਨ ਇਨਸਾਨ ਦਾ ਹੈ ਜੋ ਆਪਣੇ ਪੈਰਾਂ ਨਾਲ ਤੁਰ ਸਕਦਾ ਹੈ, ਆਪਣੇ ਦਿਮਾਗ ਨਾਲ ਸੋਚ ਸਕਦਾ ਹੈ, ਕਿਸੇ ਦਾ ਬੁਰਾ ਭਲਾ ਸਭ ਕਰ ਸਕਦਾ ਹੈ। ਪਰ ਮਹਾਰਾਜ ਨੇ ਮੱਤ ਦਿੱਤੀ ਹੈ। ਸੋ ਚੰਗਾ ਇਹ ਹੈ ਜਿੱਦਾਂ ਚੈਨਲ ਵਾਲੇ ਵੀਰਾਂ ਨੇ ਆਪ ਨੂੰ ਇੰਟਰੋਡਕਸ਼ਨ ਕਰਾਇਆ ਹੈ, ਅਸੀਂ ਆਉਣ ਵਾਲੇ ਸਮੇਂ ਪਲੈਨਿੰਗ ਕਰਕੇ ਇੱਥੇ ਆਉਣਾ ਬੜਾ ਸੌਖਾ, ਪੰਜਾਬ 'ਚ ਆਉਣਾ ਇੰਨਾ ਸੌਖਾ ਹੈ। ਇੰਨੀਆਂ ਗੱਡੀਆਂ ਜੰਮੂ ਤੋਂ ਚੱਲਦੀਆਂ ਗੱਡੀਆਂ, ਉਹ ਵੀ ਅਗਾਂਹ ਇੰਦੌਰ ਜਾਂਦੀਆਂ, ਇੱਥੇ ਖੜੋ ਕੇ ਜਾਂਦੀਆਂ ਹਨ। ਜਾਂਦਿਆਂ ਵੀ ਬਾਈ ਏਅਰ ਵੀ ਰਸਤਾ ਹੈ। ਜ਼ਰੂਰ ਆਓ, ਬੱਚਿਆਂ ਲੈ ਕੇ ਜਾਓ, ਆਪ ਜੀ ਨੂੰ ਕਸ਼ਮੀਰ ਵਰਗਾ ਨਜ਼ਾਰਾ ਦਿਖੇਗਾ, ਕਿਉਂਕਿ ਗਰਮੀ ਦਾ ਨਾਂ ਨਿਸ਼ਾਨ ਨਹੀਂ। ਅਸੀਂ ਰਾਤ ਨੂੰ ਠਹਿਰੇ ਹਾਂ, ਮੈਂ ਦੋ ਦਿਨ ਹੋ ਗਿਆ, ਏਸੀ ਬੰਦ ਹੈ, ਪੱਖੇ ਬੰਦ ਹਨ, ਗੁਰੂ ਕੇ ਲੰਗਰ ਚੱਲ ਰਹੇ ਹਨ।
ਵੰਨ ਸੋਨੀਆਂ ਭੂਰੇ ਵਾਲੇ ਬਾਬੇ ਦੇ ਲੰਗਰ ਹੈ, ਘਰ ਵਾਂਗਰ ਹੀ ਸਹੂਲਤਾਂ ਹਨ, ਸੌਣ ਨੂੰ ਉਸ ਤਰ੍ਹਾਂ ਹੀ ਬਿਸਤਰੇ ਹੈ। ਜੀ ਆਇਆਂ ਨੂੰ, ਇਹਨਾਂ ਦਾ ਬਹੁਤ ਧੰਨਵਾਦ ਵੀਰਾਂ ਦਾ, ਜੋ ਆਪ ਜੀ ਨੂੰ ਇਹ ਰਾਹ ਦੱਸ ਰਹੇ ਨੇ। ਰਾਹ ਦੱਸਣ ਵਾਲਾ ਸਭ ਤੋਂ ਵਧੀਆ ਬੰਦਾ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਾਂਗਾ, ਇਹਨਾਂ ਨੇ ਮੈਨੂੰ ਮੌਕਾ ਦੇ ਕੇ ਮੇਰੇ ਕੋਲ ਸੇਵਾ ਲਈ।
ਜੇ ਗੱਲ ਕਰੀਏ, ਪੰਜਾਬ ਦੇ ਲੋਕ ਜਿਹੜੇ ਹੈਗੇ ਨੇ ਇਸ ਗੁਰਦੁਆਰਾ ਸਾਹਿਬ ਬਾਰੇ ਬਹੁਤ ਜਿਹੜਾ ਘੱਟ ਜਾਣਦੇ ਨੇ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਮੈਂ ਕਹਾਂਗਾ, ਉਹਨਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਆਪ ਜੀ ਕਰ ਰਹੇ ਹੋ, ਇਹ ਕੋਸ਼ਿਸ਼ ਜ਼ਰੂਰ ਸਫਲ ਹੋਏਗੀ। ਹੁਣ ਜਦੋਂ ਗੁਰਾਂ ਲੋਕਾਂ ਨੂੰ ਪਤਾ ਲੱਗਦਾ ਹੈ ਨਾ, ਜਿਸ ਤਰ੍ਹਾਂ ਮੇਰੇ ਵਰਗੇ ਨੂੰ ਪਤਾ ਲੱਗਾ, ਚਲੋ ਮੈਨੂੰ ਤਾਂ ਪਤਾ ਨਾ ਬਾਰਾਂ ਸਾਲ ਹੋ ਗਏ ਸਨ, ਪਰ ਆਉਣ ਦਾ ਕੋਈ ਸਮਾਗਮ ਬਣਦਾ ਨਹੀਂ ਸੀ। ਹੁਣ ਮੇਰੇ ਮਨ 'ਚ ਚਾਅ ਹੋਇਆ ਵੀ ਇੰਨਾ ਸੋਹਣਾ ਗੁਰਦੁਆਰਾ ਬਣ ਗਿਆ ਹੈ, ਇੰਨੀਆਂ ਸੋਹਣੀਆਂ ਰਿਹਾਇਸ਼ਾਂ ਹਨ, ਚਲੋ ਚੱਲ ਫਿਰਦੇ ਹਾਂ। ਤੇ ਇਸ ਤਰ੍ਹਾਂ ਹੁਣ ਜੋ ਸਭ ਨੂੰ ਪਤਾ ਲੱਗੇਗਾ ਮੇਰੇ ਵਾਂਗਰ ਤੇ ਜ਼ਰੂਰ ਆਉਣਗੇ। ਕਿਉਂ? ਹੋਟਲ 'ਚ ਠਹਿਰੀਏ ਤੇ ਹੋਟਲ ਵਾਲਾ ਕਮਰੇ ਦੇ ਕਿੰਨੇ ਕਿੰਨੇ ਪੈਸੇ ਮੰਗਦਾ। ਇੱਥੇ ਫ੍ਰੀ ਰਿਹਾਇਸ਼ ਹੈ, ਫ੍ਰੀ ਲੰਗਰ ਹੈ। ਬਾਜ਼ਾਰੋਂ ਚਾਹ ਦਾ ਕੱਪ ਪੀਏ, ਅਗਲੇ ਦਸ ਵੀਹ ਰੁਪਏ ਲੈਂਦੇ ਹਨ ਔਰ ਉਹ ਨਿੱਕਾ ਜਿਹਾ ਕੱਪ ਦਿੰਦੇ ਹਨ। ਇੱਥੇ ਗੁਰੂ ਕੇ ਲੰਗਰ ਪਰਵਾਹ ਹੀ ਨਹੀਂ, ਇੱਕ ਵਾਰੀ ਪੀ ਲਓ, ਦੋ ਵਾਰੀ ਪੀ ਲਓ, ਜੋ ਮਰਜ਼ੀ ਖਾ ਲਓ। ਇਸ ਜਿੱਥੇ ਰਹਿਣ ਦਾ ਅਤੇ ਸੌਣ ਦਾ ਇੰਤਜ਼ਾਮ ਹੋਵੇ ਨਾ, ਉੱਥੇ ਸੰਗਤਾਂ ਆ ਹੀ ਜਾਂਦੀਆਂ। ਜਿਵੇਂ ਕਹਿੰਦੇ ਆ ਨਾ, ਜਿੱਥੇ ਮਿੱਠਾ ਹੋਵੇ ਉੱਥੇ ਮੱਖੀ ਪਹੁੰਚ ਜਾਂਦੀ ਹੈ। ਸੋ ਇੱਦਾਂ ਹੀ ਗੱਲ ਹੈ, ਜੇ ਸਾਨੂੰ ਪਤਾ ਇਨਸਾਨ ਨੂੰ ਸਹੂਲਤ ਹੈਗੀ ਹੈ ਤੇ ਜ਼ਰੂਰ ਜਾਵਾਂਗੇ। ਔਰ ਮੈਂ ਸਭ ਨੂੰ ਸੁਜੈਸ਼ਨ ਕਰਾਂਗਾ, ਜਲਦੀ ਅਰਲੀ ਆਓ, ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ। ਬਹੁਤ ਵਧੀਆ ਸ਼ਹਿਰ ਹੈ, ਸਾਫ ਸੁਥਰਾ ਸ਼ਹਿਰ ਹੈ, ਕੋਈ ਰੌਲਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਔਰ ਵਾਈਟ ਸ਼ਰਟ ਅਗਰ ਤੁਸੀਂ ਪਾਓ ਨਾ, ਦੋ ਦਿਨ ਮੈਲੀ ਨਹੀਂ ਹੁੰਦੀ, ਇੰਨਾ ਵਧੀਆ ਪੋਲੂਟਡ ਨਹੀਂ ਹੈ। ਤੇ ਇਸ ਤਰ੍ਹਾਂ ਦਾ ਇੱਕ ਇੱਕ ਐਜ ਐਗਜ਼ਾਮਪਲ, ਜਿੱਦਾਂ ਇਹ ਗ੍ਰੀਨਿਸ਼ ਹੈ ਨਾ, ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਜੋ ਪੰਜਾਬ ਦੇ ਸ਼ਹਿਰਾਂ ਨੂੰ ਗ੍ਰੀਨਿਸ਼ ਕਰੀਏ। ਇੱਥੇ ਦੇਖ ਲਓ, ਕੋਈ ਟਿਊਬਵੈੱਲ ਨਹੀਂ ਜੀ ਹੈਗਾ, ਸਭ ਖੇਤੀ ਮੈਂ ਨੋਟ ਕੀਤਾ ਹੈ, ਖੂਹਾਂ ਨਾਲ ਖੇਤੀ ਹੋ ਰਹੀ ਹੈ ਇਲਾਕੇ ਦੇ ਵਿੱਚ। ਪਾਣੀ ਦਾ ਲੈਵਲ ਇੰਨਾ ਉੱਚਾ ਹੈ, ਪਰ ਅਸੀਂ ਝੋਨਾ ਬੀਜ ਬੀਜ ਕੇ ਆਪਣਾ ਬੇੜੀਆਂ 'ਚ ਆਪੇ ਵੱਟੇ ਪਾਏ ਹਨ। ਸੌ ਸੌ ਫੁੱਟ ਡੂੰਘਾ ਪਾਣੀ ਚਲੇ ਗਿਆ ਹੈ। ਚੌਲ ਅਸੀਂ ਖਾਂਦੇ ਨਹੀਂ, ਪਤਾ ਨਹੀਂ ਕਿਉਂ ਉਗਾਉਂਦੇ ਹਾਂ। ਕੁਦਰਤ ਦੇ ਸ਼ਰੀਕ ਨਹੀਂ ਬਣਨਾ ਚਾਹੀਦਾ। ਕੁਦਰਤ ਦੇ ਜੋ ਨਾ ਉਹਦੇ ਰਹਿਮਤ ਥੱਲੇ ਪਲਦੇ ਹੋਏ ਰੱਬ ਦੇ ਨਾਲ ਸਾਨੂੰ ਮੱਥਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਰੱਬ ਨੇ ਸਾਨੂੰ ਬਣਾਇਆ ਹੈ। ਅਸੀਂ ਰੱਬ ਦੇ ਕੰਮਾਂ 'ਚ ਜੇ ਕੋਈ ਦਰਖਤ ਬਣਿਆ ਹੈ, ਵੱਢ ਦਿੰਦੇ ਹਾਂ। ਬਾਹਰਲੇ ਮੁਲਕਾਂ 'ਚ ਪਤਾ ਲੱਗਾ ਕਿ ਰਾਹ 'ਚ ਕੋਈ ਦਰਖਤ ਆ ਗਿਆ ਨਾ, ਉਹ ਇੰਜੀਨੀਅਰ ਨਕਸ਼ਾ ਹੀ ਚੇਂਜ ਕਰ ਦਿੰਦੇ ਸੀ ਕਿ ਸੜਕ ਘੁਮਾ ਕੇ ਕੱਢ ਲਓ, ਦਰਖਤ ਨਹੀਂ ਵੱਢਣਾ। ਪਰ ਅਸੀਂ ਮਿੰਟ ਲਾਉਂਦੇ ਹਾਂ ਆਪਣੀਆਂ ਜੇਬਾਂ ਭਰਨ ਵਾਸਤੇ, ਰਿਸ਼ਵਤ ਖਾਣ ਵਾਸਤੇ, ਕਹਿੰਦੇ ਚਲੋ ਵੱਢ ਦਿਓ ਦਰਖਤ ਵੀ। ਤੇ ਸੋ ਗੱਲ ਹੈ, ਪਾਪ ਨਾ ਕਰੋ, ਗੁਰੂ ਨਾਨਕ ਸਾਹਿਬ ਉਪਦੇਸ਼ ਨੂੰ ਅਪਣਾਓ। ਮਹਾਰਾਜ ਨੇ ਕਿਹਾ ਸੀ ਕਿ ਅਸੀਂ ਜੋ ਨਾ ਪਾਣੀ ਦੀ ਰਾਖੀ ਕਰਨੀ ਹੈ, ਹਵਾ ਦੀ ਰਾਖੀ ਕਰਨੀ ਹੈ। ਸੋ ਵੀਰਾਂ ਦਾ ਬਹੁਤ ਧੰਨਵਾਦ ਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਹੜੀ ਇੱਥੇ ਜੋਤ ਜਗਦੀ ਹੈਗੀ ਆ, ਇਹਦਾ ਥੋੜਾ ਜਿਹਾ ਇਤਿਹਾਸ ਕੀ ਹੈਗਾ?
ਹਾਂ, ਇਹ ਜੋਤ ਦਾ ਕੋਈ ਇਤਿਹਾਸ ਨਹੀਂ ਹੁੰਦਾ, ਸਤਿਕਾਰ ਵਜੋਂ ਉਦੋਂ ਦੀ ਜਗਦੀ ਆ ਰਹੀ ਹੈ। ਇਹਨਾਂ ਨੇ ਉਹ ਪਰੰਪਰਾ ਨੂੰ ਜਾਰੀ ਰੱਖਿਆ, ਉਹ ਜਗਦੀ ਪਈ ਹੈ। ਇਹ ਜੋ
ਜਦੋਂ ਗੁਰੂ ਨਾਨਕ ਸਾਹਿਬ ਆਏ ਸੀ, ਉਦੋਂ ਤੋਂ ਹੀ ਜਗ ਰਹੀ ਹੈ ਇਹ?
ਮੇਰੀ ਗੱਲ ਸੁਣੋ, ਹਰਿਮੰਦਰ ਸਾਹਿਬ ਵੀ ਉੱਪਰ ਜਿੱਥੇ ਅਖੰਡ ਪਾਠ ਤੇ ਜੋਤਾਂ ਜਗਦੀਆਂ ਨੇ, ਉਹ ਜੋਤ ਦਾ ਕਾਰਨ ਸੀ ਕਿ ਜਦੋਂ ਪਾਠ ਚੱਲ ਰਿਹਾ ਹੁੰਦਾ ਨਾ, ਉਦੋਂ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ। ਉਹ ਇੱਕ ਜੋ ਹੈ ਜੋਤ ਦਾ ਮਤਲਬ ਹੈ ਕਿ ਲਾਗੇ ਮਹਾਰਾਜ ਦੇ ਚਾਨਣਾ ਰਵੇ। ਉਹ ਜੋਤ ਜਿਹੜੀ ਆ ਨਾ, ਕੋਈ ਪਰੰਪਰਾ ਨਹੀਂ ਹੈ, ਉਹ ਅਸੀਂ ਲੋੜ ਵਾਸਤੇ ਜਗਾਉਂਦੇ ਸਾਂ। ਤੇ ਹੁਣ ਤੇ ਦੇਖ ਲਓ ਇਨਵਰਟਰ ਆ ਗਏ ਹਨ, ਸਭ ਕੁਛ ਹੈ। ਇਹ ਹੁਣ ਹੈਗਾ ਨਾ ਇਹਨੂੰ ਬੰਦ ਕਰ ਸਕਦੇ ਹਾਂ, ਕਿਉਂ ਜੇ ਬੰਦ ਕਰਕੇ ਤਾਂ ਵੀ ਨਾ ਕਹਿਣਾ ਲਓ ਜੀ ਇਹਨਾਂ ਜੋਤ ਚੱਲਦੀ ਬੰਦ ਕਰਤੀ, ਪਰ ਇਹਦਾ ਮਕਸਦ ਕੋਈ ਧਾਰਮਿਕ ਨਾਲ ਦਾ ਨਹੀਂ ਹੈ।
ਗੁਰੂ ਨਾਨਕ ਸਾਹਿਬ ਜ- ਜਦੋਂ ਇੱਥੇ ਪਹੁੰਚੇ ਸਨ ਤਾਂ ਉਹਨਾਂ ਵੱਲੋਂ ਜਿਹੜਾ ਹੈਗਾ ਇੱਥੇ ਤਿੰਨ ਦਿਨ ਦਾ ਜਿਹੜਾ ਹੈਗਾ ਵਿਸ਼- ਅਹ ਰੱਖਿਆ ਆਪਣਾ ਅਹ, ਠਹਿਰਾਵ ਰੱਖਿਆ ਗਿਆ ਸੀ ਤੇ ਸ਼ਿਪਰਾ ਨਦੀ ਜਿਹੜੀ ਹੈਗੀ ਆ ਨਾਲ ਵਗਦੀ ਹੈਗੀ ਆ, ਜਿੱਥੇ ਕਿ ਮੰਦਰਾਂ ਦੇ ਵਿੱਚ ਰੌਣਕਾਂ ਦਿਸ- ਦੇਖ- ਦੇਖਣ ਨੂੰ ਮਿਲਦੀਆਂ ਨੇ। ਪਰ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜ਼ਰੂਰ ਆ ਕੇ ਜਿਹੜਾ ਹੈਗਾ ਦਰਸ਼ਨ ਕਰੋ, ਕਿਉਂਕਿ ਇੱਥੇ ਜਿਹੜਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਤਸਵੀਰ ਵੀ ਲੱਗੀ ਹੋਈ ਆ ਔਰ ਕੀਰਤਨ ਦਾ, ਅਹ, ਜਿਹੜਾ ਹੈਗਾ ਚੌਵੀ ਅ, ਘੰਟੇ ਅ, ਚੱਲਦਾ ਹੈਗਾ, ਲੰਗਰ ਚੱਲਦਾ ਹੈਗਾ। ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਉਜੈਨ।
ਗਿਣਤੀ ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀ ਹੈ ਜੀ।
ਹੂੰ।
ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ।
ਹੂੰ।
ਆਵੇ ਸੰਗਤਾਂ ਕਾਫੀ ਆ ਰਹੀਆਂ ਨੇ।
ਜੀ।
ਲੰਗਰ ਪਾਣੀ ਦਾ ਪ੍ਰਬੰਧ ਵੀ ਚੱਲ ਰਿਹਾ ਹੈ
ਠੀਕ ਹੈ।
ਤੇ ਗੁਰੂ ਦੀਆਂ ਇਮਾਰਤਾਂ ਦੀ ਸੇਵਾਵਾਂ ਵੀ ਚੱਲ ਰਹੀਆਂ ਨੇ। ਕੁਛ ਬਣ ਚੁੱਕਾ ਹੈ, ਕੁਛ ਤਿਆਰੀ ਹੋ ਰਹੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਇਹ ਸੇਵਾਵਾਂ ਚੱਲ ਰਹੀਆਂ ਨੇ
ਜੀ।
ਤੇ ਸੰਗਤਾਂ ਦਾ ਵੀ ਬੜਾ ਉਤਸ਼ਾਹ ਵੱਧ ਰਿਹਾ ਹੈ ਤੇ ਸੰਗਤਾਂ ਅੱਗੇ ਨਾਲੋਂ ਕਾਫੀ ਬਹੁਤ ਜ਼ਿਆਦਾ ਆਉਂਦੀਆਂ ਨੇ।
ਤੇ
ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਤੇ ਪੰਜਾਬ ਦੇ ਵਿੱਚੋਂ ਵੀ ਸਾਰੇ ਥਾਵਾਂ ਤੋਂ ਸੰਗਤਾਂ ਪਹੁੰਚ ਰਹੀਆਂ।
ਜੀ। ਪਰ ਜੇ ਗੱਲ ਕੀਤੀ ਜਾਵੇ, ਕਿਉਂਕਿ ਜਿਹੜਾ ਸ਼ਹਿਰ ਹੈ ਉਜੈਨ, ਇਹਨੂੰ ਤਾਂ ਜਾਣਿਆ ਜਾਂਦਾ ਇੱਕ ਤੀਰਥ ਨਗਰੀ ਦੇ ਨਾਂ 'ਤੇ, ਕਿਉਂਕਿ ਇੱਥੇ ਹਿੰਦੂ ਦੇਵੀ ਦਾ ਮੰਦਿਰ ਬਹੁਤ ਹੈ।
ਜੀ ਜੀ
ਪਰ ਜਿਹੜਾ ਕਿਉਂਕਿ ਗੁਰੂ ਸਾਹਿਬ ਇੱਥੇ ਆਏ ਸੀਗੇ, ਪਹਿਲੇ ਗੁਰੂ ਸਾਹਿਬ ਸੀ, ਉਹ ਇੱਥੇ ਆ ਕੇ ਰਹਿ ਕੇ ਗਏ। ਜਿਹੜਾ ਇੱਕ ਰਾਜਾ ਸੀ, ਉਹ ਉਹਨਾਂ ਦਾ ਦਾਸ ਬਣਿਆ, ਉਹਨਾਂ ਦੇ ਸੱਚ ਦੇ ਮਾਰਗ 'ਤੇ ਚੱਲਣਾ ਸ਼ੁਰੂ ਕਰ ਦਿੱਤਾ, ਉਹਨੇ ਰਾਜਪਾਟ ਤਿਆਗ ਕਰ ਲਿਆ।
ਜੀ।
ਉਹ ਇਤਿਹਾਸ ਨੂੰ ਲੈ ਕੇ ਲੋਕਾਂ ਨੂੰ ਜਾਣਕਾਰੀ ਹੈ, ਇਤਿਹਾਸ ਬਾਰੇ ਕੁਛ ਪਤਾ ਜੀ?
ਇਤਿਹਾਸ ਜੀ ਸਾਹਮਣੇ ਆਪਣੇ ਇਮਲੀ ਸਾਹਿਬ ਦੇ ਥੱਲੇ ਵੀ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਤੇ ਸਾਹਮਣੇ ਆਪਣੇ ਚਰਨ ਗੰਗਾ ਦੇ ਲਾਗੇ ਵੀ ਦੋ ਥਾਂ ਤੇ ਲਿਖ ਕੇ ਲਾਇਆ ਏ।
ਪੰਜਾਬੀ। ਹੂੰ।
ਉੱਥੋਂ ਸੰਗਤ ਪੜ੍ਹ ਵੀ ਲੈਂਦੀ ਹੈ ਤੇ ਕੁਛ ਉਸ ਤਰ੍ਹਾਂ ਇਸ਼ਤਿਹਾਰ ਵੀ ਰੱਖੇ ਨੇ ਤੇ ਉਹ ਵੀ ਮਤਲਬ ਵੀ ਉਹਨਾਂ ਤੋਂ ਵੀ ਜਾਣੂ ਹੋ ਜਾਂਦਾ।
ਹੂੰ। ਹੂੰ। ਹੂੰ।
ਤੇ ਸੰਗਤਾਂ ਜਿਸ ਤਰ੍ਹਾਂ ਇੱਥੇ ਭਾਈ ਸਾਹਿਬ ਆ, ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਉਹ ਵੀ ਸੰਗਤਾਂ ਨੂੰ ਦੱਸਦੇ ਨੇ ਇਤਿਹਾਸ। ਇੱਥੇ ਜੀ ਜ਼ਿਆਦਾ ਆਪਣੇ ਰਿਹਾਇਸ਼ ਦਾ ਹੀ ਪ੍ਰਬੰਧ ਹੋ ਰਿਹਾ ਇਸ ਟਾਈਮ।
ਹਾਂ।
ਅੱਗੇ ਕੁੰਭ ਵੀ ਆ ਰਿਹਾ ਏ ਤੇ ਸੰਗਤਾਂ ਇੱਥੇ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਜ਼ਿਆਦਾ ਇਸ ਟਾਈਮ ਤੇ ਜੋ ਸੇਵਾਵਾਂ ਚੱਲ ਰਹੀਆਂ ਨੇ ਉਹ ਰਿਹਾਇਸ਼ ਦਾ ਹੀ ਪ੍ਰਬੰਧ ਇੱਥੇ ਹੋ ਰਿਹਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ ਦਾ ਤੇ ਚੱਲ ਹੀ ਰਿਹਾ।
ਹੂੰ। ਜੀ। ਜੀ।
ਹਾਂਜੀ,
ਲੰਗਰ ਚੌਵੀ ਘੰਟੇ ਚੱਲਦਾ ਬਾਬਾ?
ਲੰਗਰ ਚੌਵੀ ਘੰਟੇ ਚੱਲ।
ਤੇ ਕਿੰਨੀ ਕੁ ਸੰਗਤ ਆਉਂਦੀ ਰੋਜ਼ ਇੱਥੇ?
ਸੰਗਤ ਤੇ ਜੀ ਕਈ ਵਾਰ ਹਜ਼ੂਰ ਸਾਹਿਬ ਤੋਂ ਦੋ ਦੋ ਚਾਰ ਚਾਰ ਬੱਸਾਂ ਇਕੱਠੀਆਂ ਵੀ ਆ ਜਾਂਦੀਆਂ, ਦੋ ਦੋ ਚਾਰ ਚਾਰ ਪੰਜ ਪੰਜ ਸੌ ਵੀ, ਹਜ਼ਾਰ ਹਜ਼ਾਰ ਵੀ ਸੰਗਤ ਤਾਂ ਕਈ ਵਾਰ ਇਕੱਠੀ ਵੀ ਆ ਜਾਂਦੀ ਹੈ।
ਹਾਂ
ਜਿਹੜੇ ਇੱਧਰ ਦੇ ਦੇਸਵਾਰੀਏ ਆ ਉਹ ਵੀ ਕਾਫੀ ਇੱਥੇ ਆਉਂਦੇ।
ਜੀ। ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸੰਗਤਾਂ ਨੂੰ?
ਇਹ ਜੀ ਗੁਰੂ ਮਹਾਰਾਜ ਕਿਰਪਾ ਕਰਨ
ਹੂੰ
ਤੇ ਸੇਵਾਦਾਰਾਂ ਨੂੰ ਤੇ ਇਹੋ ਹੀ ਹੁੰਦਾ ਵੀ ਵੱਧ ਚੜ੍ਹ ਕੇ ਸੰਗਤ ਗੁਰੂ ਘਰ ਆਵੇ
ਜੀ
ਤੇ ਸੇਵਾਵਾਂ ਚੱਲਦੀਆਂ ਰਹਿਣ ਤੇ ਗੁਰੂ ਘਰ ਵੇਖੋ ਇਹ ਜੋ ਰੌਣਕ ਹੈ ਉਹ ਸੰਗਤ ਦੇ ਨਾਲ ਹੀ ਹੈ।
ਜੀ
ਜਿਹੜੀ ਕਾਰ ਸੇਵਾ ਚੱਲ ਰਹੀ ਹੈਗੀ ਆ, ਉਹਨੂੰ ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਕਾਰ ਸੇਵਾ ਸੰਤ ਮਹਾਂਪੁਰਸ਼ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਤੋਂ
ਹੂੰ
ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਸੁੱਖਾ ਜੀ ਤੇ ਕਾਫੀ ਥਾਵਾਂ ਤੇ ਇਸ ਟਾਈਮ ਤੇ ਸੇਵਾ ਚੱਲ ਰਹੀ ਆ।
ਹੂੰ
ਬੜੀ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਮਹਾਰਾਜ ਸੇਵਾ ਲੈ ਰਹੇ ਆ ਤੇ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਤੇ ਗੁਰੂ ਮਹਾਰਾਜ ਦੀ ਸਭ ਕਿਰਪਾ ਦੇ ਨਾਲ।
ਹੂੰ
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੁਸੀਂ ਗੁਰਦੁਆਰਾ ਸਾਹਿਬ ਆਏ ਹੋ, ਅ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਸਫ਼ਰ ਇੱਥੇ?
ਜੀ, ਬਹੁਤ ਵਧੀਆ ਮਹਿਸੂਸ ਹੋਇਆ ਜੀ ਇੱਥੇ ਆਣ ਕੇ।
ਹਾਂ
ਬਾਬਾ ਜੀ ਵੱਲੋਂ ਬੜਾ ਕੋਆਪਰੇਟਿਵ ਕੀਤਾ ਗਿਆ, ਕਮਰਾ, ਰਿਹਾਇਸ਼, ਲੰਗਰ ਪਾਣੀ ਦੀ ਸੁਵਿਧਾ, ਚਾਹ ਪਾਣੀ ਸੁਵਿਧਾ, ਗੁਰੂ ਮਹਾਰਾਜ ਦਾ ਪ੍ਰਕਾਸ਼, ਸੱਚੇ ਪਾਤਸ਼ਾਹ ਦਾ ਬੜਾ ਸੋਹਣਾ ਦੀਵਾਨ ਹਾਲ ਹੈ।
ਹਾਂ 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 ਹਾਂ
ਪਿਛਲੇ ਪਾਸੇ ਸੇਵਾਵਾਂ ਚੱਲ ਰਹੀਆਂ ਵਾ ਤੇ ਜਿਹੜਾ ਪਾਣੀ ਦੀ ਮਾਰ ਜਿਹੜੀ ਆ ਨਦੀ ਜਦੋਂ ਚੜ੍ਹਦੀ ਆ ਉਹ ਨਾ ਵੱਜੇ, ਉੱਥੇ ਬਹਿ ਕੇ ਕਾਫੀ ਆਨੰਦ ਪ੍ਰਾਪਤ ਕੀਤਾ।
ਜੀ
ਸੰਗਤਾਂ ਦੇ ਨਾਲ ਲੇਬਰ ਕੰਮ ਕਰ ਰਹੀ ਸੀ ਤੇ ਬਾਬਾ ਜੀ ਵੀ ਆਪ ਥੱਲੇ ਜਾ ਕੇ ਖਲੋ ਕੇ ਕੰਮ ਦਾ ਮੁਆਇਨਾ ਕਰਵਾ ਰਹੇ ਸੀ।
ਹੂੰ
ਬੜਾ ਵਧੀਆ ਲੱਗਾ ਜੀ। ਪਿੱਲਰ ਤਾਂ ਚੁੱਕੇ ਗਏ, ਇੱਧਰ ਤੀਸਰੀ ਮੰਜ਼ਿਲ ਦਾ ਲੈਂਟਰ ਤਿਆਰ ਹੋਣ ਡਿਆ ਵਾ।
ਹੂੰ
ਬਾਬਾ ਜੀ ਦੀ ਬਾਬੇ ਭੂਰੀ ਵਾਲੇ ਸੰਤਾਂ ਦੀਆਂ ਮਿਹਰਾਂ ਦਾ ਸਦਕਾ, ਅਸੀਸਾਂ ਦਾ ਸਦਕਾ।
ਕਿਵੇਂ ਪਤਾ ਲੱਗਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਪਤਾ ਲੱਗਾ ਕਿ ਕਿਸੇ ਤੋਂ ਪਤਾ ਚੱਲਿਆ ਤੁਹਾਨੂੰ?
ਇਹ ਨਾ ਇਹ ਨਾ ਜੀ ਮੇਰੇ ਨਾਲ ਭਾਈ ਸਾਹਿਬ ਕਰਨੈਲ ਸਿੰਘ ਹੋਣੀ, ਇਹ ਬਾਬਾ ਭੂਰੀ ਵਾਲੇ ਜੀ ਉੱਥੇ ਨਾ ਗਰਾਈ ਤੇ ਬਹਿੰਦੇ ਨੇ ਦਰਬਾਰ ਸਾਹਿਬ, ਤੇ ਉਹਨਾਂ ਨੇ ਆਉਣਾ ਇੱਥੇ ਬਾਰਾਂ ਸਾਲ ਪਹਿਲਾਂ ਹੀ ਸੀ ਅਸੀਂ, ਜਦੋਂ ਇੱਥੋਂ ਦੀ ਸੇਵਾ ਚਾਲੂ ਹੋਈ, ਤੇ ਉਹ ਸਬੱਬ ਹੀ ਨਹੀਂ ਬਣਿਆ ਕਹਿ ਲਓ, ਹੁਣ ਵੀ ਸਬੱਬ ਬਣਿਆ ਵੀ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ ਤੇ ਇਮਲੀ ਸਾਹਿਬ ਹੈ।
ਹਾਂ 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 ਹੂੰ ਹਾਂ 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 ਗੁਰੂ ਨਾਨਕ ਘਾਟ ਕਹਿੰਦੇ ਆ।
ਇਮਲੀ, ਕਿਉਂਕਿ ਇਮਲੀ ਦਾ ਦਰਖਤ ਹੋਣ ਕਰਕੇ ਤੇ ਗੁਰੂ ਮਹਾਰਾਜ ਜੀ ਇੱਥੇ ਆਣ ਕੇ ਬੈਠੇ।
ਹੂੰ
ਉਹਨਾਂ ਨੇ ਉਪਦੇਸ਼ ਦਿੱਤਾ ਕਿ ਸੰਗਤ ਨੂੰ ਵੀ ਆਪਾਂ ਜਿਹੜਾ ਕੁੰਭ ਹੈ ਉਹ ਇਸ ਤਰ੍ਹਾਂ ਨਹੀਂ, ਦੁਨੀਆ ਨੂੰ ਉਹਨਾਂ ਨੂੰ ਕਿਹਾ ਵੀ ਆਪਣੇ ਧਰਮ ਨਾਲ ਜੁੜੋ, ਆਪਣੇ ਈਸਾ ਨਾਲ ਜੁੜੋ, ਜਿਹਨੂੰ ਤੁਸੀਂ ਮੰਨਦੇ ਜੇ ਓਮ ਨੂੰ ਮੰਨਦੇ ਓਮ ਨਾਲ ਜੁੜੋ, ਨਾ ਕਿ ਇੱਧਰ ਉੱਧਰ ਦੀਆਂ ਭਟਕਣਾ 'ਚ ਜੁੜੋ।
ਹਾਂ ਹਾਂ ਹਾਂ
ਇਹ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਸੀ ਜਿਹੜਾ ਉਹਨਾਂ ਨੇ ਸਾਰੇ ਸੰਸਾਰ ਦੇ ਵਿੱਚ ਵਿਚਰਾਇਆ।
ਹਾਂ ਇਤਿਹਾਸ ਬਾਰੇ ਜਾਣਕਾਰੀ ਹੈ ਤੁਹਾਨੂੰ?
ਸੋ ਬੜਾ ਵਧੀਆ ਲੱਗਾ ਸੰਗਤ ਦੇ ਦਰਸ਼ਨ ਕਰਕੇ। ਹਾਂਜੀ,
ਮੇਰਾ ਯਸ਼ਪਾਲ ਸਿੰਘ ਆਨੰਦ।
ਯਸ਼ਪਾਲ ਜੀ, ਅ,
ਪ੍ਰਸਾਦ ਪਿਆ ਹੁੰਦਾ ਨਾ ਅੰਦਰ, ਖੁੱਲ ਕੇ ਬੋਲਦੇ।
ਕਿਹੜੀ ਜਗ੍ਹਾ ਤੋਂ ਆਏ? ਕਿਹੜੀ ਜਗ੍ਹਾ ਤੋਂ ਆਏ?
ਅਸੀਂ ਉਜੈਨ ਲੋਕਲ ਹੀ ਹਾਂ।
ਅੱਛਾ ਜੀ।
ਉਜੈਨ ਤੋਂ। ਤੁਸੀਂ ਜਿਹੜਾ ਅ, ਸਿੱਖੀ ਸਰੂਪ ਧਾਰਿਆ ਹੈ, ਪਹਿਲਾਂ ਤੁਸੀਂ ਅ, ਕਿਹੜੇ ਧਰਮ ਦੇ ਨਾਲ ਸੀਗੇ?
ਪਹਿਲੇ ਮੈਂ ਪੰਜਾਬੀ ਸੀ, ਲੇਕਿਨ ਸੇਸਧਾਰੀ ਸੀ।
ਅੱਛਾ।
ਵਾਲ ਵਾਲ ਕਟਵਾ ਲੈਂਦਾ ਸੀ, ਕੇਸ ਵਾਲ।
ਹਾਂ।
ਤੇ ਮੈਂ ਬਾਬਾ ਜੀ ਨੇ ਪ੍ਰੇਰਿਤ ਕੀਤਾ, ਸੇਵਾ ਕਰਨ ਲੱਗੇ ਤੇ ਜੁੜ ਕੇ।
ਹਾਂ।
ਤੇ ਬਾਬਾ ਜੀ ਕਹਿੰਦੇ ਸੀ ਕਿ ਸਿੱਖ ਸਜ ਜਾਓ, ਸਿੱਖ ਸਜ ਜਾਓ। ਅਸੀਂ ਦੋ ਮੁੰਡੇ ਫਿਰ ਸਿੱਖ ਸਜ ਗਏ ਜੀ।
ਹਾਂ।
ਦੀਵਾਲੀ ਵਾਲੇ ਦਿਨ, ਬੰਦੀ ਛੋੜ ਵਾਲੇ ਦਿਨ ਦੋ ਮੁੰਡੇ ਅਸੀਂ ਸਿੱਖ ਸਜ ਗਏ ਜੀ, ਅਰਦਾਸ ਕਰਨ ਲੱਗੇ।
ਅੱਛਾ। ਤੇ ਹੁਣ ਤੁਸੀਂ ਰੋਜ਼ ਆਉਂਦੇ ਸੇਵਾ ਕਰਨ ਇੱਥੇ?
ਨਹੀਂ, ਅਸੀਂ ਹਰ ਐਤਵਾਰ ਆਉਂਦੇ ਹਾਂ, ਕੰਮ ਦੀ ਛੁੱਟੀ ਹੁੰਦੀ ਹੈ।
ਅੱਛਾ।
ਹਰ ਐਤਵਾਰ ਦੀ ਐਤਵਾਰ ਸੇਵਾ ਕਰਨ ਆਉਂਦੇ ਹਾਂ।
ਸੇਵਾ ਕਰਕੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਆਨੰਦ ਆਉਂਦਾ ਵਧੀਆ।
ਕੀ ਮੈਸੇਜ ਦੇਣਾ ਚਾਹੋਗੇ?
ਇਹ ਗੁਰ ਗੁ- ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਪਤਾ ਹੈ ਤੁਹਾਨੂੰ?
ਥੋੜਾ ਥੋੜਾ ਜੀ ਪਤਾ ਹੈ ਜੀ, ਬਾਬਾ ਨਾਨਕ ਸਾਡੇ ਪਾਸ ਆਏ ਸੀ, ਇਸ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ।
ਜੀ।
ਬਸ ਇਤਨਾ ਕੁ ਪਤਾ।
ਤੇ ਜਦੋਂ ਇਹ ਗੁਰਦੁਆਰਾ ਸਾਹਿਬ ਪਿਛਲੇ ਬਾਰਾਂ ਸਾਲਾਂ ਤੋਂ ਕਹਿ ਰਹੇ ਕਿ ਜਿਹੜੀ ਕਾਰ ਸੇਵਾ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਤੁਸੀਂ ਆਉਂਦੇ ਸੀ ਗੁਰਦੁਆਰਾ ਸਾਹਿਬ?
ਉਸ ਤੋਂ ਪਹਿਲਾਂ ਬਹੁਤ ਆਉਂਦੇ ਸੀ, ਬਹੁਤ ਘੱਟ ਚੱਕਰ ਲੱਗਦੇ ਸੀ। ਕਾਰ ਸੇਵਾ ਤੋਂ ਬਾਅਦ ਅਸੀਂ ਫਿਰ ਜੋੜੇ ਆਉਂਦੇ ਰਹੇ, ਸੰਡੇ ਸੰਡੇ ਆਉਂਦੇ ਰਹੇ, ਫਿਰ ਕਦੇ ਡੇਲੀ ਵੀ ਆਉਂਦੇ, ਜਦ ਛੁੱਟੀ ਹੁੰਦੀ ਕੰਮ ਦੀ ਇਧਰ ਹੀ ਆ ਜਾਂਦੇ ਹਾਂ, ਜੁੜ ਜਾਂਦੇ ਹਾਂ ਇੱਧਰ।
ਹਾਂ ਹਾਂ। ਅੱਛਾ। ਅੱਛਾ, ਤੇ ਇੱਥੇ ਆ ਕੇ ਫਿਰ ਸੇਵਾ ਵੀ ਕਰਦੇ ਹੋ ਤੇ ਪ੍ਰਸ਼ਾਦਾ ਵੀ ਛਕਦੇ ਹੋ?
ਹਾਂਜੀ, ਸੇਵਾ ਕਰਨੇ, ਪ੍ਰਸ਼ਾਦਾ ਵੀ ਛਕਦੇ ਹਾਂ।
ਹਾਂ, ਕਿੰਨੀ ਕੁ ਸੰਗਤ ਆਉਂਦੀ ਰੋਜ਼ ਇੱਥੇ?
ਰੋਜ਼ ਅੰਦਾਜ਼ ਨਾਲ ਹਜ਼ਾਰਾਂ ਸੰਗਤ ਆਉਂਦੀ ਹੋਣੀ ਹੈ ਜੀ।
ਹਾਂ, ਤੇ ਲੰਗਰ ਦਿਨ ਰਾਤ ਚੱਲਦਾ?
ਲੰਗਰ ਚੌਵੀ ਘੰਟੇ ਚੱਲਦਾ ਜੀ, ਦਸ ਵਜੇ ਤੱਕ ਚੱਲਦਾ ਰਾਤੀ, ਸਵੇਰੇ ਨੌ ਵਜੇ।
ਤੇ ਹੋਰ ਇੱਥੇ ਅ, ਅ, ਸ- ਜਿਹੜੇ ਜਿਹੜੇ ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਕਿਵੇਂ ਦੀ ਹੋਰ ਫੈਸਿਲਿਟੀ ਮਿਲਦੀ ਹੈ?
ਇੱਥੇ ਸੰਗਤਾਂ ਨੂੰ ਰਹਿਣ ਵਾਸਤੇ ਰਿਹਾਇਸ਼ ਵੀ ਮਿਲਦੀ ਹੈ, ਲੰਗਰ ਵੀ ਮਿਲਦਾ, ਚਾਹ ਪਾਣੀ ਵੀ ਮਿਲਦੀ ਹੈ, ਨਾਲ ਹਿੰਦੂ ਮੰਦਰ ਵੀ, ਉੱਥੋਂ ਸੰਗਤਾਂ ਵੀ ਆਉਂਦੀਆਂ ਜੀ, ਉਹਨਾਂ ਨੂੰ ਵੀ ਰਿਹਾਇਸ਼ ਵਗੈਰਾ, ਬਹੁਤ ਸੌਖਾ ਕੰਮ ਹੋ ਜਾਂਦਾ ਇੱਥੇ।
ਹਾਂ। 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 ਅੱਛਾ।
ਇੱਥੇ ਆ ਕੇ ਨਾ ਪੈਸੇ ਨਹੀਂ ਲੱਗਦੇ ਚਾਹ ਦੇ, ਪਾਣੀ ਦੇ, ਕਿਉਂਕਿ ਇੱਥੇ ਆਰ ਓ ਲੱਗੇ ਦੇ, ਆਰ ਓ ਦਾ ਪਾਣੀ ਮਿਲ ਜਾਂਦਾ। ਚਾਹ ਚਾਹ ਦੇ ਮੇਨ ਹੁੰਦਾ ਬੰਦਾ ਬਾਹਰ ਆ ਕੇ ਨਾ ਉਹਨੂੰ ਮਿਲਦਾ ਪਾਣੀ, ਪਾਣੀ ਦਾ ਬਦਲਾਅ ਹੁੰਦਾ ਤੇ ਬੰਦਾ ਹੀ ਕਰਦਾ ਹੈ, ਬਿਸਲੇਰੀ ਖਰੀਦਦਾ, ਬਿਸਲੇਰੀ ਖਰੀਦ ਕੇ ਪੀਂਦਾ।
ਹਾਂ।
ਤੇ ਸਭ ਤੋਂ ਇੱਥੇ ਆ ਕੇ ਸਭ ਤੋਂ ਜ਼ਿਆਦਾ ਫਾਇਦਾ ਹੁੰਦਾ ਕਿ ਇੱਥੇ ਆਰ ਓ ਲੱਗੇ ਦੇ ਆ, ਪਾਣੀ ਖਰੀਦਣ ਦੀ ਲੋੜ ਨਹੀਂ ਪੈਂਦੀ, ਆਰ ਓ ਦਾ ਪਾਣੀ ਇੱਥੇ ਮਿਲਦਾ।
ਇਹ ਗੁਰੂ ਘਰ 'ਚ ਤਾਂ ਵੈਸੇ ਕੁਝ ਖਰੀਦਣ ਦੀ ਲੋੜ ਨਹੀਂ।
ਹਾਂ, ਉਹਦੇ ਬਾਅਦ ਦੂਜੀ ਗੱਲ ਤੇ ਚਾਹ ਦਾ ਬੰਦੇ ਨੂੰ ਬੜਾ ਰਹਿੰਦਾ ਤੇ ਚਾਹ ਬੰਦਾ ਬਾਹਰ ਪੀਂਦਾ ਦਸ ਪੰਦਰਾਂ ਰੁਪਏ ਦੀ ਇੱਕ ਚਾਹ, ਔਰ ਚਾਹ ਦਾ ਬੜਾ ਜ਼ਿਆਦਾ ਖਰਚਾ ਹੋ ਜਾਂਦਾ। ਕਮਰਾ ਇੱਥੇ ਮਿਲ ਜਾਂਦਾ, ਰਿਹਾਇਸ਼ ਇੱਥੇ ਬੰਨੀ ਦੀ, ਦੇਖੋ ਗੁਰੂ ਘਰ ਸਰਾਵਾਂ ਹੁੰਦੀਆਂ ਜੇ ਇੱਥੇ ਬੰਨੀ ਦੀ ਹੈ, ਇੱਥੇ ਰਹਿਣ ਨੂੰ ਮਿਲ ਜਾਂਦਾ।
ਹੂੰ ਹੂੰ
ਇਹ ਮਈ ਮਈ ਜੇ ਉਦਘਾਟਨ ਹੋਇਆ।
ਔਰ ਦੂਸਰੀ ਗੱਲ ਕਿ ਇੱਥੇ ਲੰਗਰ ਚੌਵੀ ਘੰਟੇ ਚੱਲਦਾ।
ਹੂੰ
ਲੰਗਰ ਕਿਸੇ ਵੀ ਟਾਈਮ ਤੇ ਸੰਗਤ ਆਪਣਾ ਜੋ ਬਾਹਰੋਂ ਆਉਂਦੇ ਨੇ, ਉਹ ਮੰਦਰ ਮੁੰਦਰ ਘੁੰਮ ਘੰਮ ਕੇ ਆਉਂਦੇ, ਆ ਕੇ ਫਿਰ ਉਹਨਾਂ ਨੂੰ ਲੰਗਰ ਇੱਥੇ ਮਿਲ ਜਾਂਦਾ ਕੋਈ ਵੀ ਟਾਈਮ ਤੇ, ਕਿਸੇ ਵੀ ਟਾਈਮ ਤੇ ਲੰਗਰ ਔਰ ਚਾਹ ਕਿਸੇ ਵੀ ਟਾਈਮ ਤੇ।
ਹੂੰ ਹੂੰ
ਜੇ ਕੋਈ ਫਰਮਾਇਸ਼ ਵੀ ਕਰਦਾ ਹੈ ਕਿ ਬਾਬਾ ਜੀ ਨੂੰ ਕਹਿੰਦਾ ਕਿ ਬਾਬਾ ਜੀ ਅਸੀਂ ਬਈ ਬੱਚੇ ਹੈਗੇ ਨੇ, ਸਾਨੂੰ ਦੁੱਧ ਗਰਮ ਕਰਕੇ ਦਿਓ, ਤੇ ਉਹਨਾਂ ਦੀ ਫਰਮਾਇਸ਼ ਉਹ ਵੀ ਪੂਰੀ ਹੋਈ ਜਾਂਦੀ, ਦੁੱਧ ਵੀ ਦਿੱਤਾ ਜਾਂਦਾ ਹੈ।
ਹੂੰ ਹੂੰ
ਜੇ ਕਈ ਜਿਸ ਤਰ੍ਹਾਂ ਚਾਹ ਨਹੀਂ ਪੀਂਦੇ ਤਾਂ ਕਹਿੰਦੇ ਬਾਬਾ ਜੀ ਚਾਹ ਨਹੀਂ ਪੀਂਦੇ, ਅਸੀਂ ਕੌਫੀ ਬਣਵਾ, ਤੇ ਬਾਬਾ ਜੀ ਉਹ ਕੌਫੀ ਬਣਵਾ ਕੇ ਦਿੰਦੇ ਨੇ।
ਹੂੰ
ਯਾਨੀ ਇਹ ਵੀ ਲੈ ਦੇ ਕੇ ਕਿ ਇੱਥੇ ਸੇਵਾ ਹੀ ਸਭ ਕੁਛ ਹੈ, ਸਿਰਫ ਸਿਰਫ ਸੇਵਾ ਹੀ।
ਹੂੰ
ਵੀ ਸੰਗਤ ਆਈ ਹੈ, ਸੰਗਤ ਨੂੰ ਗੁਰੂ ਰੂਪ ਸਮਝ ਕੇ ਉਹਦੀ ਪੂਰੀ ਸੇਵਾ ਕੀਤੀ ਜਾਂਦੀ ਹੈ।
ਹੂੰ
ਵੀ ਕਿਸੇ ਵੀ ਰੂਪ ਵਿੱਚ ਆਇਆ ਉਹ ਉਹ ਕਿਸੇ ਵੀ ਧਰਮ ਦਾ ਹੈ, ਧਰਮ ਨਹੀਂ ਪੁੱਛਿਆ ਜਾਂਦਾ, ਬਸ ਉਹਦੇ ਕੋਲ ਪੁੱਛਿਆ ਜਾਂਦਾ ਕਿੰਨੇ ਦਿਨ ਤੱਕ ਤੁਸੀਂ ਰੁਕੋਗੇ ਤੇ ਬਈ ਬਸ, ਹੋਰ ਕੋਈ ਦੂਜੀ ਗੱਲ ਨਹੀਂ।
ਹੂੰ ਹੂੰ ਕੀ ਨਾਮ ਤੁਹਾਡਾ?
ਹਰਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ?
ਉਜੈਨ ਦੇ ਰਹਿਣ ਵਾਲੇ ਲੋਕਲ ਹੈ ਇੱਥੋਂ ਦੀ ਔਰ ਕਾਫੀ ਸਮੇਂ ਤੋਂ ਬਾਬਾ ਜੀ ਨਾਲ ਜੁੜੇ ਦੇ ਔਰ ਕਾਰ ਸੇਵਾ 'ਚ ਵੀ ਬਾਬਾ ਜੀ, ਅਸੀਂ ਨਹੀਂ ਆਉਂਦੇ ਤੇ ਬਾਬਾ ਜੀ ਫੋਨ ਲਾ ਕੇ ਸਾਨੂੰ ਬੁਲਾ ਲੈਂਦੇ ਆ ਬਈ ਆਓ ਜੀ ਆਓ, ਤੇ ਸੇਵਾ ਹੈਗੀ ਜੀ। ਤੇ ਇੱਥੇ ਬਾਬਾ ਜੀ ਨਾਲ ਬੜਾ ਪਿਆਰ ਹੈਗਾ ਹੈ ਔਰ ਅਸੀਂ ਬੜਾ ਸ਼ੁਕਰਾਨਾ ਕਰਨੇ ਆ ਭੂਰੀ ਵਾਲੇ ਬਾਬਾ ਜੀ ਦਾ, ਜਿਨ੍ਹਾਂ ਨੇ ਇੱਥੇ ਕਾਰ ਸੇਵਾ ਚਲਾਈ ਔਰ ਉਜੈਨ ਦੀ ਸੰਗਤ ਨੂੰ ਆਪਣੇ ਗੁਰੂ ਚਰਨੀ ਨਾਲ ਲਾ ਲਿਆ। ਔਰ ਤੁਸੀਂ ਵੇਖਿਆ ਵੀ ਕਿ ਸਾਰੀ ਧਾਰੀ ਤੋਂ ਸਿੱਖ ਸੱਜੇ ਆ ਮੁੰਡੇ, ਇਹਨੇ ਕਿਰਪਾ ਹੀ ਹੈਗੀ ਹੈ ਗੁਰੂ ਮਹਾਰਾਜ ਦੀ, ਹੋਰ ਕੀ ਹੈਗਾ। ਤੇ ਇਹੀ ਕਹਿ ਰਿਹਾ ਚਾਹ ਰਿਹਾ ਕਿ ਜੇ ਕਿਰਪਾ ਤੇ ਗੁਰੂ ਸਾਹਿਬ ਦੀ ਭੂਰੀਆਂ ਵਾਲੇ ਬਾਬਾ ਜੀ ਦੇ ਉੱਪਰ ਹੈਗੀ ਹੈ, ਜਿਨ੍ਹਾਂ ਨੇ ਸੰਗਤ ਲਈ ਇਤਨਾ ਵੱਡਾ ਉਪਯੋਗ ਕੀਤਾ, ਇੰਨਾ ਵੱਡਾ ਉਹਨਾਂ ਨੇ ਸੇਵਾ ਚਲਾਈ ਔਰ ਸਭ ਵਾਸਤੇ ਤੁਸੀਂ।